ਜੀ ਦੋਸਤੋ, ਅੱਜ ਮੈਂ ਤੁਹਾਨੂੰ ਆਹ ਵੀਡੀਓ ਵਿੱਚ ਇੱਕ ਇਹੋ ਤਰੀਕਾ ਦੱਸਣ ਲੱਗਿਆ ਪੈਸੇ ਕਮਾਉਣ ਦਾ, ਜਿਹਦੇ ਵਿੱਚ ਜ਼ਿਆਦਾ ਮਿਹਨਤ ਵੀ ਨਹੀਂ ਲੱਗਦੀ, ਪਰ ਜੇ ਇੱਕ ਵਾਰ ਤੁਹਾਡਾ ਕੰਮ ਲੋਟ ਆ ਗਿਆ, ਫਿਰ ਤੁਸੀਂ ਦਿਨ ਦਾ ਪੰਜ ਸੌ ਰੁਪਏ ਨਾਰਮਲੀ ਕਮਾ ਸਕਦੇ ਹੋ। ਕੋਈ ਵੱਡੀ ਗੱਲ ਨਹੀਂ ਹੈ ਕਿ ਜਿਵੇਂ ਕਿ ਤੁਸੀਂ ਆ ਪਹਿਲਾਂ ਸਭ ਤੋਂ ਪਹਿਲਾਂ ਇੱਥੇ ਥੰਬਨੇਲ ਦੇਖ ਲਓ ਲੱਗਿਆ ਹੋਇਆ, ਐਵੇਂ ਦੇ ਥੰਬਨੇਲ ਕ੍ਰੀਏਟ ਕਰਕੇ ਤੁਸੀਂ ਪੰਜ ਹਜ਼ਾਰ ਪੰਜ ਸੌ ਦੇ ਵਿੱਚ ਵੇਚ ਸਕਦੇ ਹੋ। ਹੁਣ ਤੁਸੀਂ ਇਹ ਸੋਚੋਗੇ ਵੀ ਇਹਨੂੰ ਖਰੀਦੂ ਕੌਣ, ਤੇ ਮੈਂ ਤੁਹਾਨੂੰ ਲਾਈਵ ਪ੍ਰੂਫ ਦਿਖਾਉਣ ਲੱਗਿਆ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਜ਼ਿਆਦਾ ਇਹਨਾਂ ਬਾਰੇ ਕੋਈ ਜਾਣਕਾਰੀ ਨਹੀਂ ਦਿੰਦਾ ਹੈਗਾ, ਜਾਂ ਫਿਰ ਜਿੰਨੇ ਦਿੰਦੇ ਨੇ ਜਾਣਕਾਰੀ ਉਹ ਵੀ ਉਹਨਾਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ ਵੀ ਇਹਨਾਂ ਬਾਰੇ ਪੂਰੀ ਤਰ੍ਹਾਂ ਦੱਸ ਸਕੇ, ਤੁਹਾਨੂੰ ਪੂਰੀ ਡਿਟੇਲ ਦੇ ਸਕੇ। ਮੈਂ ਤੁਹਾਨੂੰ ਅੱਜ ਸਾਰਾ ਕੁਝ ਡੈਮੋ ਇੱਕ ਲਾਈਵ ਪ੍ਰੂਫ ਹੀ ਦਿਖਾਊਂਗਾ ਵੀ ਕਿਵੇਂ ਇਹ ਜਿਹੇ ਥੰਬਨੇਲ ਹਜ਼ਾਰ ਹਜ਼ਾਰ ਪੰਜ ਪੰਜ ਸੌ ਚ ਵਿਕਦੇ ਨਾਰਮਲੀ, ਤੇ ਮੈਂ ਤੁਹਾਨੂੰ ਦਿਖਾ ਦੂੰ ਤੇ ਬਣਾਉਣ ਦਾ ਤਰੀਕਾ ਵੀ ਦੱਸੂ ਤੁਹਾਨੂੰ। ਇੱਕ ਇਹੋ ਜਿਹੀ ਪੇਡ ਵੈਬਸਾਈਟ ਆ, ਵੈਸੇ ਤਾਂ ਕੁਝ ਫ੍ਰੀ ਵੀ ਆ ਤੇ ਕੁਝ ਪੇਡ ਵੀ ਆ। ਜੇਕਰ ਉਹ ਵੈਬਸਾਈਟ ਵੀ ਤੁਹਾਨੂੰ ਦੱਸੂ ਵੀ ਉਹ ਤੇ ਫ੍ਰੀ ਜਾ ਕੇ ਤੁਸੀਂ ਕਿਵੇਂ ਇਹੋ ਜਿਹੇ ਥੰਬਨੇਲ ਬਣਾ ਸਕਦੇ ਹੋ ਜੀ। ਫ੍ਰੀ ਦੇ ਵਿੱਚ ਹੀ ਦੱਸੂਗਾ ਮੈਂ ਤੁਹਾਨੂੰ ਸਾਰਾ ਕੁਝ, ਇਹ ਨਹੀਂ ਹੈਗਾ ਤੁਹਾਨੂੰ ਕੋਈ ਪੈਸੇ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਵਧੀਆ ਤੋਂ ਵਧੀਆ ਥੰਬਨੇਲ ਤੁਸੀਂ ਆਪਣੀਆਂ ਵੀਡੀਓ ਵਾਸਤੇ ਵੀ ਜਾਂ ਫਿਰ ਸੇਲ ਵਾਸਤੇ ਵੀ ਤੁਸੀਂ ਵਧੀਆ ਵਧੀਆ ਕ੍ਰੀਏਟ ਕਰ ਸਕਦੇ ਹੋ ਬਿਲਕੁਲ ਫ੍ਰੀ ਦੇ ਵਿੱਚ। ਤੇ ਆਪਾਂ ਉਹ ਵੈਬਸਾਈਟ ਤੇ ਚੱਲਦੇ ਹਾਂ ਸਭ ਤੋਂ ਪਹਿਲਾਂ, ਤੇ ਤੁਹਾਨੂੰ ਮੈਂ ਲਾਈਵ ਪ੍ਰੂਫ ਦਿਖਾਉਣਾ ਵੀ ਕਿਵੇਂ ਲੋਕ ਸੇਲ ਕਰਦੇ ਨੇ ਆਪਣੇ ਥੰਬਨੇਲ ਬਣਾ ਕੇ ਜੀ। ਹਾਂਜੀ, ਉੱਥੇ ਇੱਕ ਬਹੁਤ ਮਸ਼ਹੂਰ ਵੈਬਸਾਈਟ ਆ ਫਾਈਵਰ ਡੋਟ ਕੌਮ। ਇਹਦੇ ਉੱਪਰ ਜਾ ਕੇ ਤੁਸੀਂ ਆ ਦੇਖ ਸਕਦੇ ਹੋ ਕਿੰਨੇ ਲੋਕ ਨੇ ਜਿਹੜੇ ਆਪਣੇ ਕੋਈ ਥੰਬਨੇਲ ਕ੍ਰੀਏਟ ਕਰਦਾ, ਕੋਈ ਲੋਗੋ ਵਗੈਰਾ ਜਾਂ ਫਿਰ ਵੀਡੀਓ ਕ੍ਰੀਏਟ ਕਰਕੇ ਆ ਦੇਖੋ ਲਾ ਦਿੰਦੇ ਨੇ ਵੀ ਜੇਕਰ ਤੁਸੀਂ ਇਹੋ ਜਿਹਾ ਕੋਈ ਬਣਵਾਉਣਾ ਤਾਂ ਤੁਸੀਂ ਇੰਨੇ ਪੈਸਿਆਂ ਦੇ ਵਿੱਚ ਉਹਦਾ ਰੇਟ ਰੱਖਿਆ ਨਾ ਪੰਜ ਸੌ, ਹਜ਼ਾਰ, ਬਾਰਾਂ ਤੇਰਾਂ ਸੌ, ਜਿੰਨਾ ਵੀ ਉਹਦਾ ਰੇਟ ਰੱਖਿਆ ਨਾ ਵੀ ਉਨੇ 'ਚ ਤੁਸੀਂ ਇਹੋ ਜਿਹਾ ਸਾਤੋਂ ਥੰਬਨੇਲ ਬਣਵਾ ਸਕਦੇ ਹੋ। ਅਤੇ ਲੋਕ ਅਣਗਿਣਤ ਆਉਂਦੇ ਨੇ ਇੱਥੇ ਜਾ ਕੇ, ਜਿਨ੍ਹਾਂ ਨੂੰ ਨਹੀਂ ਪਤਾ ਜਾਂ ਫਿਰ ਜਿਨ੍ਹਾਂ ਦੀ ਕਮਾਈ ਜ਼ਿਆਦਾ, ਉਹ ਇਹਨਾਂ ਤੋਂ ਜਾ ਕੇ ਥੰਬਨੇਲ ਕ੍ਰੀਏਟ ਕਰਾਉਂਦੇ ਨੇ ਆਪਣੇ ਮਹੀਨੇ ਦੇ ਦਸ ਕਰਾ ਲੈਣਾ, ਵੀਹ ਕਰਾ ਲੈਣਾ। ਦੇਖੋ ਜਿਵੇਂ ਚਾਰ ਸੌ ਸੈਂਤੀ ਰੁਪਏ ਰੇਟ ਆ ਇਹਦਾ ਸੱਤੀ ਅਤੇ ਥੰਬਨੇਲ ਇਹਨੇ ਕ੍ਰੀਏਟ ਕਰੇ ਨੇ। ਆਹ ਦੇਖੋ, ਆਹ ਜਿਵੇਂ ਇੱਕ ਕੁੜੀ ਆ ਨਾ, ਇਹਨੇ ਚਾਰ ਸੌ ਸੈਂਤੀ ਦੇ ਵਿੱਚ ਇੱਕ ਹਜ਼ਾਰ ਤੋਂ ਪਲੱਸ ਥੰਬਨੇਲ ਇਹ ਬਣਾ ਚੁੱਕੀ ਆ, ਅਤੇ ਇਸ ਤੋਂ ਬਾਅਦ ਇਹਦੇ ਕੋਲ ਹੋਰ ਵੀ ਬਹੁਤ ਜ਼ਿਆਦਾ ਬੁਕਿੰਗ ਚੱਲਦੀ ਹੋਊਗੀ। ਅਤੇ ਆਹ ਤੁਸੀਂ ਦੇਖ ਸਕਦੇ ਹੋ, ਐਵੇਂ ਹੀ ਇਹ ਵੀ ਬਹੁਤ ਪੁੱਠੇ ਹੱਥ ਦਾ ਕੰਮ ਆ ਥੰਬਨੇਲ ਬਣਾਉਣਾ। ਇਹ ਨਹੀਂ ਹੈਗਾ ਕੋਈ ਬਹੁਤ ਵੱਡੀ ਕੰਮ ਆ ਜਾਂ ਤੁਸੀਂ ਸੋਚੋਗੇ ਯਾਰ ਵੀ ਇਹਨੂੰ ਬਣਨਗੇ ਕਿਵੇਂ। ਤੁਹਾਨੂੰ ਬਣਾਉਣ ਦਾ ਤਰੀਕਾ ਜੋ ਦੱਸੂਗਾ ਤੁਸੀਂ ਆਪ ਹੀ ਹੈਰਾਨ ਰਹਿ ਜਾਓਗੇ ਵੀ ਯਾਰ ਇਹ ਤਾਂ ਸਾਰਾ ਪੰਜ ਮਿੰਟਾਂ ਦਾ ਕੰਮ ਹੀ ਆ। ਇਹ ਤਰੀਕੇ ਨਾਲ ਤੁਸੀਂ ਇਹਨਾਂ ਤੋਂ ਰੇਟ ਘੱਟ ਰੱਖ ਕੇ, ਜਿਵੇਂ ਥੰਬਨੇਲ ਬਣਾ ਕੇ ਨਾ ਰੇਟ ਘੱਟ ਰੱਖ ਕੇ, ਤਾਂ ਵੀ ਤੁਸੀਂ ਬਹੁਤ ਵਧੀਆ ਮਹੀਨੇ 'ਚ ਦਸ, ਪੰਦਰਾਂ, ਵੀਹ ਜਿੰਨੀ ਵੀ ਤੁਹਾਡੇ ਕੋਲ ਸੇਲ ਆਊਗੀ, ਉਹ ਹਿਸਾਬ ਨਾਲ ਤੁਸੀਂ ਥੰਬਨੇਲ ਕ੍ਰੀਏਟ ਕਰਕੇ ਦੇ ਸਕਦੇ ਹੋ। ਅਤੇ ਐਵੇਂ ਕਰਕੇ ਤੁਸੀਂ ਹਜ਼ਾਰ ਪੰਜ ਸੌ ਰੁਪਏ ਨੋਰਮਲੀ ਇੱਕ ਦਿਨ ਦਾ ਕਮਾ ਸਕਦੇ ਹੋ। ਮੈਂ ਤੁਹਾਨੂੰ ਥੰਬਨੇਲ ਬਣਾਉਣ ਦਾ ਤਰੀਕਾ ਵੀ ਦੱਸ ਰਿਹਾ ਸਾਰਾ ਕੁਛ ਆ ਤੁਸੀਂ ਦੇਖ ਸਕਦੇ ਹੋ। ਜਿਵੇਂ ਕਿ ਇਹ ਕੁੜੀ ਦੀ ਆ ਇੱਕ ਅਕਾਊਂਟ ਬਣਾਇਆ ਹੋਇਆ ਅਤੇ ਇਹਨੇ ਕਿੰਨੇ ਜ਼ਿਆਦਾ ਥੰਬਨੇਲ ਕ੍ਰੀਏਟ ਕੀਤੇ ਨੇ ਅਤੇ ਪੰਦਰਾਂ ਸੌ ਤੋਂ ਜ਼ਿਆਦਾ। ਇੱਕ ਆਹ ਵੈਬਸਾਈਟ ਆ ਜੀ ਕੈਨਮਾ ਡੋਟ ਕੌਮ, ਇਹਦੇ ਉੱਪਰ ਜਾਣਾ ਤੁਸੀਂ ਨੇ, ਇੱਥੇ ਜਾ ਕੇ ਥੰਬਨੇਲ ਬਣਾਉਣ ਦਾ ਤਰੀਕਾ ਦੱਸਦਾ ਤੁਹਾਨੂੰ ਕਿਵੇਂ ਬਣਾਉਣੇ ਨੇ। ਇਹਨੂੰ ਆਪਾਂ ਕਲਿੱਕ ਕਰਦੇ ਹਾਂ। ਇਹ ਵੈਬਸਾਈਟ 'ਤੇ ਜਾ ਕੇ ਨਾ ਇੱਥੇ ਜਾ ਕੇ ਤੁਸੀਂ ਨੇ ਇੱਕ ਸਾਈਜ਼ ਸਿਲੈਕਟ ਕਰਨਾ ਇੱਧਰੋਂ ਸਾਈਡ ਤੋਂ, ਅਤੇ ਇੱਥੇ ਜਾ ਕੇ ਆ ਦੇਖੋ ਕ੍ਰੀਏਟ ਡਿਜ਼ਾਈਨ ਆ ਗਿਆ ਨਾ, ਇਹਦੇ ਵਿੱਚ ਜਾ ਕੇ ਤੁਸੀਂ ਇੱਕ YouTube ਦਾ ਆਪਾਂ ਸਾਈਜ਼ ਲੈ ਲੈਂਦੇ ਹਾਂ, ਕਿਉਂਕਿ ਆਪਾਂ ਥੰਬਨੇਲ ਬਣਾਉਂਦੇ ਹਾਂ YouTube ਲਈ। ਅਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਣਾ ਬਣਾਉਣ ਦਾ ਤਰੀਕਾ ਕੀ ਆ। ਦੇਖੋ ਇੱਥੇ ਸਾਈਡ 'ਤੇ ਜਾਣਾ ਆਪਾਂ ਨੇ, ਇੱਥੇ ਆ ਕੇ ਦੇਖੋ ਬਹੁਤ ਸਾਰੇ ਅਣਗਿਣਤ ਨਾ ਇੱਥੇ ਦਿੱਤੇ ਪਏ ਨੇ, ਬਣੇ ਪਏ ਨੇ ਥੰਬਨੇਲ। ਆਪਾਂ ਨੇ ਬਸ ਮੋਡੀਫਾਈ ਕਰਨਾ। ਜਿਵੇਂ ਕਿ ਆਹ ਦੇਖੋ, ਪ੍ਰੋ ਨੇ ਸਾਰੇ, ਪਰ ਮੇਰੇ ਕੋਲ ਇਸ ਟਾਈਮ ਫ੍ਰੀ ਚੱਲਦੇ ਨੇ, ਕਿਉਂਕਿ ਜੇਕਰ ਤੁਸੀਂ ਕਹੋਗੇ ਮੈਂ ਤੁਹਾਨੂੰ ਵੀ ਇਹਦਾ ਫ੍ਰੀ ਦਾ ਤਰੀਕਾ ਦੱਸ ਦੂੰ। ਨਹੀਂ, ਇਹਦਾ ਮਹੀਨੇ ਦਾ ਪੰਜ ਸੌ ਰੁਪਈਆ ਲੈਂਦੇ ਨੇ ਇਹ ਇਸ ਵੈਬਸਾਈਟ 'ਤੇ, ਜੇਕਰ ਤੁਸੀਂ ਪ੍ਰੋ ਲੈਵਲ ਦੀ ਇਹਦੇ ਉੱਤੇ ਥੰਬਨੇਲ ਬਣਾਉਣੇ ਨੇ। ਪਰ ਮੇਰੇ ਕੋਲ ਫ੍ਰੀ ਆ ਬਿਲਕੁਲ, ਮੈਂ ਕਦੇ ਵੀ ਕੋਈ ਪੈਸਾ ਨਹੀਂ ਲਾਉਂਦਾ, ਮੈਂ ਸਾਰਾ ਕੁਝ ਫ੍ਰੀ ਦੇ ਵਿੱਚ ਹੀ ਵਰਤਦਾ ਅਤੇ ਤੁਹਾਨੂੰ ਵੀ ਦੱਸ ਦੂੰਗਾ ਤਰੀਕਾ ਜੇਕਰ ਤੁਸੀਂ ਕਹੋਗੇ। ਆਹ ਦੇਖੋ, ਜਿਵੇਂ ਕਿ ਆਪਾਂ ਇਹਨਾਂ 'ਚ ਇੱਕ ਥੰਬਨੇਲ ਲੈ ਲੈਂਦੇ ਹਾਂ, ਆਹ ਉੱਪਰਲਾ ਥੰਬਨੇਲ ਲੈ ਲੈਂਦੇ ਹਾਂ। ਆਹ ਇਹ ਥੰਬਨੇਲ ਲੈ ਕੇ ਆਪਾਂ ਇਹਨੂੰ ਤੁਹਾਨੂੰ ਬਣਾ ਕੇ ਦਿਖਾਉਣਾ ਮੈਂ, ਤੁਸੀਂ ਆਪ ਹੀ ਦੇਖੋਗੇ ਯਾਰ ਆਹ ਤਾਂ ਪੁੱਠੇ ਹੱਥ ਦਾ ਕੰਮ ਆ। ਆਹ ਫੋਟੋ ਜਿਹਦੀ ਮੈਂ ਚੱਕ ਦਿੰਦਾ ਅਤੇ ਆਪਣੇ ਵਾਲੀ ਫੋਟੋ ਇੱਕ ਲੈ ਕੇ ਆਉਣਾ ਇੱਧਰੋਂ ਅਤੇ ਆਪਣੀ ਫੋਟੋ ਮੈਂ ਇਹਦੀ ਥਾਂ 'ਤੇ ਆ ਕੇ ਲਾਉਣਾ ਅਤੇ ਤੁਹਾਨੂੰ ਦਿਖਾਉਣਾ। ਬਾਕੀ ਤੁਸੀਂ ਆਹ ਜਿੰਨਾ ਵੀ ਹੋਰ ਵੀ ਇਹ 'ਚ ਮੋਡੀਫਾਈ ਕਰ ਸਕਦੇ ਹੋ, ਜਿਹੜਾ ਇੱਧਰ ਸਾਈਡ 'ਤੇ ਲੱਗਿਆ ਹੋਇਆ ਨਾ, ਜਿੰਨਾ ਕੁਛ ਆ ਟੈਕਸ ਨੇ, ਜਾਂ ਫਿਰ ਇਹਦੇ ਉੱਪਰ ਨੀਚੇ ਹੋਰ ਵੀ ਕੁਛ ਲਾ ਸਕਦੇ ਹੋ, ਬਹੁਤ ਅਣਗਿਣਤ ਨੇ। ਜਿਹੜੀ ਇਹ ਕੈਨਵਾ ਵੈਬਸਾਈਟ ਆ ਨਾ, ਇਹ ਫ੍ਰੀ ਵੀ ਆ ਅਤੇ ਇਹ ਪੇਡ ਵੀ ਆ। ਫ੍ਰੀ ਦਾ ਇਹ ਆ ਵੀ ਤੁਸੀਂ ਜ਼ਿਆਦਾ ਮਿਹਨਤ ਕਰਨੀ ਪਊ, ਜੇਕਰ ਪੇਡ ਆ ਉਹਦੇ ਵਿੱਚ ਮਿਹਨਤ ਘੱਟ ਲੱਗਦੀ ਹੈ। ਅਤੇ ਪੇਡ ਦਾ ਮੈਂ ਤੁਹਾਨੂੰ ਫ੍ਰੀ ਦੇ ਵਿੱਚ ਵਰਤਣ ਦਾ ਤਰੀਕਾ ਵੀ ਦੱਸ ਦੂੰਗਾ। ਦੇਖੋ, ਮੈਂ ਆਪਣੀ ਫੋਟੋ ਲਿਆਇਆ, ਲਿਆ ਕੇ ਇੱਥੇ ਇੱਕ ਫੋਟੋ ਨੂੰ ਆਪਾਂ ਸੈੱਟ ਕਰਤਾ ਉਹਦੀ ਥਾਂ 'ਤੇ। ਇਹ ਵੀ ਵੈਸੇ ਮੇਰੀ ਨੋਰਮਲ ਫੋਟੋ ਕਲਿੱਕ ਕਰੀ ਹੋਈ ਸੀ। ਜੇਕਰ ਤੁਸੀਂ ਚਾਹੋ ਬਹੁਤ ਵਧੀਆ ਫੋਟੋ ਆਪਣੀ ਕ੍ਰੀਏਟ ਕਰਕੇ ਇੱਕ ਆਪਣੇ YouTube, Facebook ਲਈ ਵੀ ਥੰਬਨੇਲ ਕ੍ਰੀਏਟ ਕਰ ਸਕਦੇ ਹੋ ਅਤੇ ਸੇਲ ਲਈ ਵੀ, ਦੋ ਦੋ ਕੰਮ ਹੋਣਗੇ। ਦੇਖੋ, ਇੱਥੋਂ ਜਾ ਕੇ ਮੈਂ ਇੱਥੇ ਲਿਖ ਦਿੰਦਾ Facebook, ਜਿਵੇਂ ਕਿ ਆਪਣੇ ਟੈਕਸਟ ਲਿਖ ਦਿੰਦਾ ਅਤੇ ਐਵੇਂ ਕਰਕੇ ਤੁਸੀਂ ਕੁਛ ਵੀ ਇੱਥੇ ਟੈਕਸਟ ਦੇ ਸਕਦੇ ਹੋ ਜਿਹੜਾ ਤੁਹਾਡਾ ਦਿਲ ਕਰਦਾ। ਤੁਸੀਂ ਆਪਣੀ ਮਰਜ਼ੀ ਦੇ ਨਾਲ ਟੈਕਸਟ ਦੇ ਸਕਦੇ ਹੋ, ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ, ਇੰਗਲਿਸ਼ ਦੇ ਵਿੱਚ, ਜਿਹੜੀ ਮਰਜ਼ੀ ਭਾਸ਼ਾ ਦੇ ਵਿੱਚ ਤੁਸੀਂ ਇੱਥੇ ਆਪਣੇ ਟੈਕਸਟ ਲਿਖ ਸਕਦੇ ਹੋ। ਆਹ ਦੇਖੋ ਜੀ, ਆਪਣਾ ਇਹ ਥੰਬਨੇਲ ਕ੍ਰੀਏਟ ਹੋ ਗਿਆ ਅਤੇ ਇੰਨਾ ਸੌਖਾ ਤਰੀਕਾ, ਤੁਸੀਂ ਆਪ ਹੀ ਦੱਸੋ, ਦੋ ਮਿੰਟ ਦਾ ਕੰਮ ਆ। ਅਤੇ ਉੱਤੋਂ ਜਾ ਕੇ ਆਪਾਂ ਨੇ ਇਹਨੂੰ ਇਹਨਾਂ 'ਚੋਂ ਵੀ ਜਿਹੜਾ ਮਰਜ਼ੀ ਆਪਾਂ ਲੈ ਸਕਦੇ ਹਾਂ। ਆਪਾਂ ਇੱਕ ਥੰਬਨੇਲ ਹੋਰ ਲੈਂਦੇ ਹਾਂ ਅਤੇ ਤੁਹਾਨੂੰ ਦਿਖਾਉਣਾ ਮੈਂ ਵੀ ਹੋਰ ਕਿਵੇਂ ਕ੍ਰੀਏਟ ਕਰ। ਆਹ ਦੇਖੋ, ਇਹ ਜੇ ਆਪਾਂ ਬਣਾਉਣ ਬੈਠਾਂਗੇ ਤਾਂ ਤੁਸੀਂ ਸੋਚੋਗੇ ਯਾਰ ਬਣਨਾ ਹੀ ਨਹੀਂ ਹੈਗਾ। ਅਤੇ ਹੁਣ ਤੁਸੀਂ ਦੇਖੀ ਜਾਓ, ਮੈਂ ਫੋਟੋ ਚੱਕ ਲਿਆ ਇੱਥੇ ਆਪਦੀ ਅਤੇ ਇਹ ਥੰਬਨੇਲ ਵੀ ਲਓ ਜੀ ਮੇਰਾ ਹੋ ਗਿਆ। ਮਤਲਬ ਇਹਦੇ ਵਿੱਚ ਆਪਾਂ ਮੋਡੀਫਾਈ ਕਰ ਸਕਦੇ ਹਾਂ, ਜਿਵੇਂ ਕਿ ਆਹ ਬੈਕ ਸਾਈਡ 'ਤੇ ਇੱਕ ਪਲੇ ਦਾ ਬਟਨ ਲੱਗਿਆ, ਇੱਥੇ ਚੱਕ ਕੇ YouTube ਦਾ ਲਾ ਸਕਦੇ ਹਾਂ, ਆਪਾਂ ਕੁਛ ਵੀ ਕਰ ਸਕਦੇ ਹਾਂ, ਇਹਨੂੰ ਚੇਂਜ ਕਰ ਸਕਦੇ ਹਾਂ। ਆਹ ਜਿੰਨੇ ਟੈਕਸਟ ਨੇ ਇਹਨਾਂ ਨੂੰ ਚੇਂਜ ਕਰ ਸਕਦੇ ਹਾਂ ਅਤੇ ਜਿਹੜਾ ਇਹਨਾਂ ਦਾ ਕਲਰ ਆ ਉਹਨਾਂ ਨੂੰ ਵੀ ਚੇਂਜ ਕਰ ਸਕਦੇ ਹਾਂ। ਇਹ ਤਰੀਕੇ ਨਾਲ ਤੁਸੀਂ ਬਹੁਤ ਸੌਖੇ ਤਰੀਕੇ ਨਾਲ ਥੰਬਨੇਲ ਆਪਦੇ YouTube, Facebook channel ਲਈ ਅਤੇ ਸੇਲ ਕਰਨ ਲਈ ਵੀ ਤੁਸੀਂ ਬਣਾ ਸਕਦੇ ਹੋ। ਜਿਵੇਂ ਕਿ ਇਹਨਾਂ ਜਿਵੇਂ ਕਿ ਆਹ ਟੈਕਸਟ ਲਿਖੇ ਨੇ, ਇਹਨਾਂ 'ਚ ਆਪਾਂ ਚੇਂਜਿੰਗ ਕਰ ਦਿੰਦੇ ਹਾਂ, ਜੋ ਵੀ ਚਾਹੀਏ ਆਪਾਂ ਇਹਨੂੰ ਚੇਂਜ ਕਰ ਸਕਦੇ ਹਾਂ। ਉਵੇਂ ਚੇਂਜ ਕਰਕੇ ਆਪਾਂ ਇਹਨੂੰ ਥੰਬਨੇਲ ਬਣਾ ਕੇ ਅਤੇ ਇਹਨੂੰ ਸੇਲ ਲਈ ਵੀ ਉਹੀ ਵੈਬਸਾਈਟ 'ਤੇ ਉੱਪਰ ਜਾ ਕੇ ਤੁਸੀਂ ਅਤੇ ਸੇਲ ਕਰ ਸਕਦੇ ਹੋ। ਅਤੇ ਐਵੇਂ ਤੁਸੀਂ ਇਹਨਾਂ ਦਾ ਕਲਰ ਬਦਲ ਸਕਦੇ ਹੋ, ਜਿਹੜਾ ਵੀ ਚਾਹੋ ਆਪਣੀ ਮਰਜ਼ੀ ਦਾ ਕਲਰ ਦੇ ਕੇ ਇਹਨੂੰ ਤੁਸੀਂ ਇਹ ਟੈਕਸਟ ਨੂੰ ਅਤੇ ਚੇਂਜ ਕਰ ਸਕਦੇ ਹੋ। ਆਹ ਦੇਖੋ, ਜਿਵੇਂ ਕਿ ਇਹਨੂੰ ਮੈਂ ਇਹ 'ਚ ਚੇਂਜ ਕਰ ਦਿੰਦਾ ਅਤੇ ਚੇਂਜ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਇਹ 'ਚ ਆਪਾਂ ਕਿਵੇਂ ਚੇਂਜ ਕਰ ਸਕਦੇ ਹਾਂ। ਅਤੇ ਐਵੇਂ ਹੀ ਤੁਸੀਂ ਹਰੇਕ ਜਿੰਨੇ ਵੀ ਟੈਕਸਟ ਨੇ ਇਹਦੇ ਵਿੱਚ ਦਿੱਤੇ ਹੋਏ, ਹਰੇਕ ਦੇ ਵਿੱਚ ਚੇਂਜ ਕਰਕੇ ਇਹਨੂੰ ਸੇਵ ਕਰ ਸਕਦੇ ਹੋ। ਇੱਧਰ ਸਾਈਡ 'ਤੇ ਜਾ ਕੇ ਨਾ ਇੱਥੇ ਸੇਵ ਕਰਨ ਦਾ ਇਹਦੇ ਇੱਕ ਬਟਨ ਆਉਂਦਾ ਅਤੇ ਇੱਥੇ ਜਾ ਕੇ ਤੁਸੀਂ ਸੇਵ ਕਰ ਸਕਦੇ ਹੋ। ਅਤੇ ਐਵੇਂ ਹੀ ਆਹ ਦੇਖੋ, ਇੱਥੇ ਸੇਵ ਕਰਨ ਦਾ ਆ ਗਿਆ ਅਤੇ ਸੇਵ ਤੁਸੀਂ ਜਿਹੜੀ ਵੀ ਮਰਜ਼ੀ ਪੀ ਐਨ ਜੀ 'ਚ ਕਰ ਸਕਦੇ ਹੋ ਜਾਂ ਫਿਰ ਜੇ ਪੀ ਜੀ ਇਹਦੇ ਵਿੱਚ ਜਾ ਕੇ ਕਰ ਸਕਦੇ ਹੋ। ਅਤੇ ਮੇਰੇ ਲੈਪਟੋਪ ਦੇ ਵਿੱਚ ਇਹ ਸੇਵ ਹੋ ਗਿਆ ਅਤੇ ਮੇਰਾ ਥੰਬਨੇਲ ਬਣ ਕੇ ਤਿਆਰ ਆ। ਅਤੇ ਇਸ ਨੂੰ ਮੈਂ ਜਿਵੇਂ ਫਾਈਬਰ ਫਾਈਬਰ ਵੈਬਸਾਈਟ ਆਪਣੀ ਡੋਟ ਕੋਮ, ਇਹਦੇ ਉੱਪਰ ਜਾ ਕੇ ਇੱਕ ਅਕਾਊਂਟ ਜੀਮੇਲ ਤੋਂ ਕ੍ਰੀਏਟ ਕਰਕੇ ਇੱਥੇ ਤੁਸੀਂ ਸੇਲ ਕਰ ਸਕਦੇ ਹੋ। ਜੇਕਰ ਤੁਸੀਂ ਕਹੋਗੇ ਤਾਂ ਮੈਂ ਇੱਕ ਵੀਡੀਓ ਹੋਰ ਡਿਟੇਲ ਦੇ ਵਿੱਚ ਬਣਾ ਦੂੰਗਾ ਵੀ ਇਹਦੇ ਉੱਤੇ ਅਕਾਊਂਟ ਕਿਵੇਂ ਬਣਾਉਣਾ ਅਤੇ ਸੇਲ ਕਿਵੇਂ ਕਰਨਾ, ਕੀ ਪ੍ਰਾਈਜ਼ ਰੱਖਣਾ ਅਤੇ ਕੀ ਤੁਸੀਂ ਨਾਲ ਲਿਖਣਾ ਕਰਨਾ ਸਾਰਾ ਕੁਛ। ਜੇ ਤੁਸੀਂ ਇਹ ਵੀ ਕਹੋਗੇ ਤਾਂ ਮੈਂ ਐਵੇਂ ਦੀ ਇੱਕ ਕੋਈ ਹੋਰ ਵੀਡੀਓ ਬਣਾ ਦੂੰਗਾ ਜਿਹਦੇ ਵਿੱਚ ਤੁਹਾਨੂੰ ਪੂਰੀ ਡਿਟੇਲ ਦੇ ਦੂੰਗਾ ਜੀ ਇਹ ਤੁਸੀਂ ਕਿਵੇਂ ਕਰ ਸਕਦੇ ਹੋ।